ਕਲ ਬੰਦੋਬਾਰ ਮੁਤਾਬਕ ਜਲਦਬਾਜ਼ 50 ਸਰਕਾਰ ਨੇ ਆ ਉਸ ਵੀਰ ਨੂੰ ਸਰਿਆਂ ਦੇ ਤਹਾਰੇ ਉਸ ਦੀ ਦੁਕਾਨ ਦੇ ਅੰਦਰ ਆਨ ਕੇ ਉਹਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਔਰ ਖੂਨ ਨਾਲ ਉਹਦੇ ਕਿਸੇ ਵੀ ਹਥਿਆਰੇ ਨੂੰ ਪੁਲਿਸ ਵੱਲੋਂ ਰਾਜ ਸਰਕਾਰ ਦੀ ਕੋਈ ਹਦਾਇਤ ਨਹੀਂ ਉਹਨੂੰ ਗ੍ਰਿਫਤਾਰ ਕਰਨ ਦੀ ਅੱਜ ਇਹ ਰੋਸ਼ਮਾਰ ਇਸ ਲਈ ਕਟਿਆ ਜਾ ਰਿਹਾ ਹੈ ਕਿ ਪੰਜਾਬ ਦੇ ਅੰਦਰ ਇੱਕ ਟਾਰਗੇਟ ਕਿਲਿੰਗ ਦੇ ਤਹਿਤ ਹਿੰਦੂਆਦੀ ਆਏ ਦਿਨ ਹੱਤਿਆ ਕੀਤੀ ਜਾਂਦੀ ਹੈ ਮੈਂ ਦੋ ਚਾਰ ਘਟਨਾ ਦਾ ਤੁਹਾਡੇ ਕੇ ਜ਼ਿਕਰ ਕਰਾਂਗਾ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਆਰਐਸਐਸ ਦਾ ਪੰਜਾਬ ਦਾ ਮੁਖੀ ਉਹ ਕਤਲ ਜਲੰਧਰ ਦੇ ਵਿੱਚ ਸ਼ਰਿਆਮ ਕਰਤਾ ਗਿਆ ਹਿੰਦੂਆਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਕੋਈ ਗਵਾਹ ਨਿਤਦਾ ਯਾਰੀ ਸੱਚ ਹੈ ਪੰਜਾਬ ਦੇ ਅੰਦਰ ਹੈ ਮੈਂ ਹਿੰਦੂਆਂ ਨੂੰ ਇੱਕ ਸੁਰ ਦੇ ਵਿੱਚ ਕਹਾਂਗਾ ਕਿ ਤੁਸੀਂ ਸਾਰੇ ਇਕੱਠੇ ਹੋ ਜਾਓ ਕਿਉਂਕਿ ਇਤਿਹਾਸ ਗਵਾਹ ਹੈ ਕਿ ਸਾਨੂੰ ਉਹ ਦਿਨ ਭੁੱਲੇ ਨਹੀਂ ਜਦੋਂ ਪੰਜਾਬ ਦੇ ਅੰਦਰ ਅਤੰਗਵਾਦ ਦਾ ਦੌਰ ਸੀ ਤੇ ਖੁੱਡੇ ਦੇ ਅੰਦਰ ਬਾਸ ਦੇ ਵਿੱਚੋਂ ਕੱਟ-ਕੱਟ ਕੇ ਹਿੰਦੂਆਂ ਨੂੰ ਮਾਰਿਆ ਗਿਆ ਸੀ ਕਿਉਂ ਮਾਰਿਆ ਗਿਆ ਕਿ ਪੰਜਾਬ ਦੇ ਅੰਦਰ ਵੱਖਵਾਹ ਜਿਹੜੇ ਲੋਕ ਚਾਹੁੰਦੇ ਨੇ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਵੱਖਵਾਦ ਨੂੰ ਉਪਜਾਇਆ ਜਾਏ ਵੱਖਵਾਦ ਨੂੰ ਪਲਪਿਆ ਜਾਏ ਉਸ ਵੱਖਵਾਦ ਮੈਂ ਸੰਜੂ ਕਾਕਰ ਜ਼ਿਲ੍ਹਾ ਪ੍ਰਧਾਨ ਆਪਣੇ ਬਜੰਗੜ ਤੋਂ ਤੇ ਬਾਕੀ ਇਹ ਸੀਗਾ ਕਿ ਸਾਡੇ ਵਿਕਾਸ ਦੀ ਜਿਹੜੇ ਦੁਕਾਨ ਕਰਦੇ ਇਹਨਾਂ ਵਿਸ਼ਵ ਵਿਦੂ ਪਰਸ਼ਦ ਦੇ ਜਿਹੜੇ ਆ ਉਹ ਸੰਗਠਨ ਦੇ ਵਿੱਚ ਸੀਗੇ ਔਰ ਉਹਨਾਂ ਨੂੰ ਜ਼ਿਲ੍ਹਾ ਬਜਾ ਵੱਲੋਂ ਦੀ ਹੰਧਿਆ ਕਰ ਦਿੱਤੀ ਗਈ ਦੁਕਾਨ ਦੇ ਵਿੱਚ ਔਰ ਅਸੀਂ ਚਾਹਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਏ ਸਾਡੀ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਸੁਨਿਸ਼ਚਿਤ ਕਰੇ ਔਰ ਜੋ ਇੱਕ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਇਹਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਹੈ ਇਹ ਬੰਦਿਆਂ ਦੀ ਸੁਰੱਖਿਆ ਦੇ ਲਈ ਵੀ ਇੱਕ ਜਿਹੜਾ ਕੁਐਸਚਨ ਮਾਰ ਖੜਾ ਕਰ ਦਿੰਦਾ ਹੈ ਅਸੀਂ ਪੰਜਾਬ ਸਰਕਾਰ ਨੂੰ ਚਾਹ ਕਹਿਣਾ ਚਾਹਦੇ ਹਾਂ ਕਿ ਪੰਜਾਬ ਦੇ ਵਿੱਚ ਹਿੰਦੂ ਵੀ ਰਹਿੰਦੇ ਨੇ ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ ਨੇ ਇਸ ਕਰਕੇ ਸਾਡੀ ਜਿਹੜੀ ਹੈ ਸੁਰੱਖਿਆ ਸੁਨਿਸ਼ਚਿਤ ਕੀਤੀ ਜਾਏ ਅਸੀਂ ਅੱਜ ਇੱਕ ਮੋਰੰਡਮ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਅਸੀਂ ਐਸਡੀਐਮ ਤੋਂ ਦਿੱਤਾ ਗਿਆ ਉਹਦੇ ਵਿੱਚ ਵੀ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਰੱਖਿਆ ਕੀਤੀ ਜਾਏ ਔਰ ਅੱਜ ਸ਼ੀਤਲਾ ਮਾਤਾ ਮੰਦਰ ਤੋਂ ਅਸੀਂ ਜਦੋਂ ਚੱਲਣ ਲੱਗੇ ਸੀਗੇ ਤੇ ਸਾਨੂੰ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਵੱਲੋਂ ਰੋਕਿਆ ਗਿਆ ਇਹ ਲਗਾਤਾਰ ਜਿਹੜਾ ਕੰਮ ਚੱਲਦਾ ਆ ਰਿਹਾ ਅਸੀਂ ਚਾਹਦੇ ਆ ਵੀ ਸਾਨੂੰ ਨਾ ਰੋਕਿਆ ਜਾਏ ਅਸੀਂ ਆਪਣੀ ਜਿਹੜੀ ਮੰਗ ਹੈ ਉਹ ਰੱਖ ਸਕਦੇ ਆ ਬਸ ਇਨਾ ਹੀ ਕਹਿੰਦਾ ਮੈਂ ਸਾਡੇ ਨੂੰ ਜੈਸ਼ੀਰ ਇਸ ਵਿੱਚ ਉਹ ਪਰਸ਼ਦਾ ਜ਼ਿਲ੍ਹਾ ਸੰਯੋਜਕ ਮੇਰੇ ਨਾਲ ਨੇ ਸੰਗੀਤ ਜਿੱਨਾ ਸਾਡਾ ਜ਼ਿਲ੍ਹਾ ਹੈ ਮੁਕੇਰੀਆਂ ਉਹ ਬਜਰਨਗਲ ਦੇ ਪ੍ਰਮੁਖ ਨੇ ਅੱਜ ਅਸੀਂ ਨੰਗਲ ਦੇ ਵਿੱਚ ਜਿਹੜਾ ਜਗਨ ਹੱਤਿਆकांड ਹੋਇਆ ਹੈ ਸਾਡੇ ਵਿਕਾਸ ਪ੍ਰਵਾਕਰ ਜੀ ਦਾ ਜਿਹੜੇ ਕਿ ਵਿਸ਼ਵਿੰਦੂ ਪਰਸ਼ਦ ਦੇ ਨੰਗਲ ਦੇ ਅਧਿਅਕਤ ਸਨ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਇਹ ਜਗਨ ਹੱਤਿਆकांड ਜਿਹੜਾ ਇਸ ਵੇਲੇ ਪੁਲਿਸ ਪ੍ਰਸ਼ਾਸਨ ਨੂੰ ਚੁਣੌਤੀ ਦੇ ਰਿਹਾ ਹੈ ਹਿੰਦੂਆਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਪਿਛਲੇ ਕਈ ਸਾਲਾਂ ਤੋਂ ਅਸੀਂ ਵੇਖ ਰਹੇ ਹਾਂ ਕਿ ਸਾਡੇ ਹਿੰਦੂ ਨੂੰ ਸਿਰਫ ਚਾਰਾ ਬਣਾ ਕੇ ਯੂਜ਼ ਕੀਤਾ ਜਾ ਰਿਹਾ ਹੈ ਅੱਜ ਅਸੀਂ ਬਜਰੰਦਲ ਵਿਸ਼ਵਿੰਦੂ ਵਰਸ਼ਦ ਵੱਲੋਂ ਇੱਥੇ ਐਸਜੀਐਮ ਸਾਹਿਬ ਨੂੰ ਗਿਆਨ ਦੇਣ ਆਏ ਹਾਂ ਅਤੇ ਅਸੀਂ ਆਪਣਾ ਰੋਸ ਜਿਹੜਾ ਹੈ ਇਸ ਘਟਨਾ ਦੇ ਵਿਰੁੱਧ ਅੱਜ ਅਸੀਂ ਪ੍ਰਸਤੁਤ ਕੀਤਾ ਹੈ ਆਪ ਸਾਡਾ ਇਹ ਨਿਵੇਦਨ ਹੈ ਕਿ ਸਾਡੀ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਇਆ ਜਾਵੇ ਤਾਂ ਜੋ ਸਾਡੇ ਵਿਕਾਸ ਪ੍ਰਮਾਟਰ ਜੀ ਨੂੰ ਵਿਕਾਸ ਭਗਾ ਜੀ ਨੂੰ ਇਹ ਸਭ ਮਿਲ ਸਕੇ ਧੰਨਵਾਦ ਮੰਗ ਪੱਤਰ ਰਹੀ ਹੈ ਆਪਾਂ ਕੀ ਮੰਗ ਕੀਤੀ ਹੈ ਮੰਗ ਪੱਤਰ ਹੈ ਅਸੀਂ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜੇ ਦੋਸ਼ੀ ਨੇ ਉਹਨਾਂ ਦਾ ਖੁਲਾਸਾ 체ਤੀ ਤੋਂ 체ਤੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰੇ ਅਤੇ ਜਿਹੜੇ ਪਰਿਵਾਰ ਦੇ ਨਾਲਾਂ ਦੁਕਾਨ ਚਾਪ ਰਿਆ ਹੈ ਉਹਦੀ ਮਾਲੀ ਤੇ ਆਰਥਿਕ ਸਹਾਇਤਾ ਕੀਤੀ ਜਾਵੇ। ਹਰ ਤਰ੍ਹਾਂ ਦੀਆਂ ਖਬਰਾਂ ਅਤੇ ਵੀਡੀਓਜ਼ ਦੇਖਣ ਲਈ ਸਾਡੀ YouTube ਚੈਨਲ F ਪੰਜਾਬ TV ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ।